ਘਰੇਲੂ ਗੈਸ ਸਿੰਲਡਰ ਦੇ ਵਧਦੇ ਰੇਟਾਂ ਨੇ ਜਿੱਥੇ ਲੋਕਾਂ ਦੀ ਰਸੋਈ ਦਾ ਬਜਟ ਹਿਲਾ ਕੇ ਰੱਖ ਦਿੱਤਾ ਹੈ, ਉੱਥੇ ਹੀ ਕੇਂਦਰ ਸਰਕਾਰ ਨੂੰ ਮਹਿੰਗਾਈ ਤੇ ਲਗਾਮ ਲਗਾਉਣ ਦੀ ਵੀ ਗੱਲ ਕੀਤੀ ਗਈ ਹੈ। ਇਸ ਮੌਕੇ ਅੰਮ੍ਰਿਤਸਰ ਸ਼ਹਿਰ ਦੇ ਇੱਕ ਗ੍ਰਹਿਣੀ ਸ਼ਸ਼ੀ ਬਾਲਾ ਨੇ ਦੱਸਿਆ ਕਿ ਪਹਿਲਾਂ ਤੋਂ ਹੀ ਲੋਕ ਖਾਦ ਪਦਾਰਥਾਂ ਦੀ ਮਹਿੰਗਾਈ ਤੋਂ ਪਰੇਸ਼ਾਨ ਸਨ ਅਤੇ ਹੁਣ ਫਿਰ ਤੋਂ ਘਰੇਲੂ ਗੈਸ ਸਿਲੰਡਰਾਂ ਦੇ ਰੇਟ ਵਧਣ ਨੂੰ ਲੈ ਕੇ ਜੋ ਮਹਿੰਗਾਈ ਦੀ ਸਿੱਧੀ ਮਾਰ ਲੋਕਾਂ ਦੀ ਜੇਬ ਤੇ ਅਸਰ ਪਾ ਰਹੀ ਹੈ। ਆਮ ਵਿਅਕਤੀ ਵਾਸਤੇ ਦੋ ਟਾਈਮ ਦੀ ਰੋਟੀ ਖਾਣਾ ਵੀ ਮੁਸ਼ਕਿਲ ਹੋ ਗਿਆ ਹੈ, ਜਿਸ ਦੇ ਨਾਲ ਅਸੀਂ ਕੇਂਦਰ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਮਹਿੰਗਾਈ ਦੀ ਮਾਰ ਤੋਂ ਲੋਕਾਂ ਨੂੰ ਨਿਜਾਤ ਦਿਵਾਉਣ ਤਾਂ ਜੋ ਲੋਕਾਂ ਨੂੰ ਮਹਿੰਗਾਈ ਤੋਂ ਰਾਹਤ ਮਿਲ ਸਕੇ।
ਮੇਰੀ ਕੇਂਦਰ ਸਰਕਾਰ ਦੇ ਅੱਗੇ ਬੇਨਤੀ ਹੈ ਕਿ ਜੋ ਕਿ ਸਿਲੰਡਰਾਂ ਦੇ ਰੇਟ ਅੱਜ ਵੀ ਦੇਖਿਆ ਜਾਵੇ ਤਾਂ ਬਹੁਤ ਹੀ ਸਤਰ ਰੂਪ ਦੇ ਵਿੱਚ ਉੱਪਰ ਦੇ ਵਿੱਚ ਵੱਧ ਗਏ ਹੋਏ ਨੇ, ਜੋ ਕਿ ਇੱਕ ਆਮ ਆਦਮੀ ਦੇ ਪਹੁੰਚ ਤੋਂ ਬਾਹਰ ਹੈ। ਆਮ ਆਦਮੀ ਤੋਂ ਤਾਂ ਲੈ ਕੇ ਅਸੀਂ ਜੇ ਵੱਡੇ ਵੱਡਿਆਂ ਤੱਕ ਵੀ ਦੇਖਿਆ ਜਾਵੇ ਤੇ ਬਹੁਤ ਹੀ ਫਰਕ ਪੈ ਰਿਹਾ ਹੈ। ਕੋਵਿਡ ਦੇ ਦਰਮਿਆਨ ਹਰ ਕਿਸੇ ਦੇ ਕੰਮ ਖਤਮ ਹੋਏ ਨੇ, ਬੰਦ ਹੋਏ ਨੇ। ਆਪ ਜੀ ਜਿਸ ਤਰ੍ਹਾਂ ਕਿ ਜਾਣਦੇ ਹੋ ਕਿ ਕੋਵਿਡ ਦੇ ਦਰਮਿਆਨ ਸਭ ਕੰਮ ਬੰਦ ਹੋਣ ਦੇ ਬਾਵਜੂਦ ਵੀ, ਮਜ਼ਦੂਰਾਂ ਦੇ ਬਾਵਜੂਦ ਵੀ ਹਰ ਕਿਸੇ ਨੂੰ ਇੱਕ ਇੱਕ ਰੁਪਏ ਦੀ ਤੰਗੀ ਆਈ ਹੈ, ਕੰਮਕਾਰ ਬੰਦ ਹੋ ਗਏ ਨੇ। ਇਹਦੇ ਬਾਵਜੂਦ ਵੀ ਸਾਡੀ ਕੇਂਦਰ ਸਰਕਾਰ ਇਹ ਧਿਆਨ ਨਹੀਂ ਦੇ ਰਹੀ ਕਿ ਜਿਸ ਤਰ੍ਹਾਂ ਕਿ ਦੇਖਿਆ ਜਾਵੇ ਕਿ ਸਿਲੰਡਰਾਂ ਦੇ ਰੇਟ ਦਿਨ ਬ ਦਿਨ ਵੱਧਦੇ ਜਾ ਰਹੇ ਨੇ, ਜੋ ਕਿ ਇੱਕ ਆਮ ਆਦਮੀ ਤੋਂ ਲੈ ਕੇ ਵੱਡੇ ਆਦਮੀ ਦੀ ਪਹੁੰਚ ਤੱਕ ਤੋਂ ਇਹ ਸਾਰਾ ਹੀ ਬਾਹਰ ਹੋ ਚੁੱਕਿਆ ਹੈ। ਮੇਰੀ ਕੇਂਦਰ ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਇਹ ਵੱਧਦੇ ਰੇਟ ਨੇ, ਸਾਡੀ ਰਸੋਈ ਦੇ ਬਜਟ ਨੂੰ ਬਹੁਤ ਹੀ ਫਰਕ ਪਾ ਰਹੇ ਨੇ ਤੇ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਇਹਨਾਂ ਸਿਲੰਡਰਾਂ ਦੀ ਕੀਮਤ ਦੇ ਨਾਲ ਨਾਲ ਬਾਕੀ ਚੀਜ਼ਾਂ ਦੇ ਰਸੋਈ ਦੇ ਬਜਟ ਨੂੰ ਵੀ ਹਿਲਾਇਆ ਜਾਵੇ, ਕਿਉਂਕਿ ਆਮ ਗ੍ਰਹਿਣੀ ਦੇ ਬਜਟ ਨੂੰ ਦੇਖਿਆ ਜਾਵੇ ਤਾਂ ਬਹੁਤ ਹੀ ਮੁਸ਼ਕਿਲ ਹੋ ਰਹੀ ਹੈ, ਕਿਉਂਕਿ ਕਮਾਈਆਂ ਦੇ ਸਾਧਨ ਤਾਂ ਆਪ ਜੀ ਨੂੰ ਵੀ ਪਤਾ ਕਿੰਨੇ ਕੁ ਰਹਿ ਚੁੱਕੇ ਹੋਏ ਹਨ। ਕਮਾਈਆਂ ਨੂੰ ਲੈ ਕੇ ਇੱਕ ਆਮ ਆਦਮੀ ਤੋਂ ਲੈ ਕੇ ਵੱਡੇ ਆਦਮੀ ਤੱਕ ਸਿਲੰਡਰ ਪਹੁੰਚ ਤੋਂ ਬਾਹਰ ਹੁੰਦਾ ਜਾ ਰਿਹਾ ਹੈ। ਆਪ ਜੀ ਅੱਗੇ ਇਹੀ ਅਰਦਾਸ ਹੈ, ਬੇਨਤੀ ਹੈ ਕਿ ਇਹਨਾਂ ਚੀਜ਼ਾਂ ਨੂੰ ਕੰਟਰੋਲ ਦੇ ਵਿੱਚ ਕੀਤਾ ਜਾਵੇ। ਸਤਿ ਸ਼੍ਰੀ ਅਕਾਲ ਜੀ।
ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ, SMZ news.